ਦਰਸ਼ਨ ਕਰੋ ਜੀ ਗੁਰਦੁਆਰਾ ਸ਼ਹੀਦ ਬਾਬਾ ਬਖਤਾ ਸਿੰਘ ਜੀ, ਪਿੰਡ ਕਰਾੜਵਾਲ, ਜ਼ਿਲ੍ਹਾ ਬਠਿੰਡਾ। ਬਠਿੰਡਾ ਤੋਂ ਬਰਨਾਲਾ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਹੈ। ਆਓ ਜਾਣਦੇ ਹਾਂ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਜ਼ਕਰੀਆ ਖਾਂ ਸਿੱਖਾਂ ਉੱਤੇ ਬਹੁਤ ਜ਼ੁਲਮ ਕਰਦਾ ਸੀ। ਜ਼ਕਰੀਆ ਖਾਂ ਤੋਂ ਬਾਅਦ ਲਾਹੌਰ ਦਾ ਸੂਬੇਦਾਰ ਯਾਹੀਆ ਖਾਂ ਬਣਿਆ। ਉਹਨੇ ਸਿੱਖਾਂ ਦੇ ਖਿਲਾਫ ਮੁਹਿੰਮ ਵਿੱਢਣ ਵਾਸਤੇ ਆਪਣਾ ਵਜ਼ੀਰ ਲਖਪਤ ਰਾਏ ਨੂੰ ਬਣਾਇਆ। ਉਹਦਾ ਛੋਟਾ ਭਾਈ ਜਸਪਤ ਰਾਏ ਵੀ ਇਸ ਮੁਹਿੰਮ ਦੇ ਵਿੱਚ ਪੂਰਾ ਸਾਥ ਦਿੰਦਾ ਸੀ। ਲਖਪਤ ਅਤੇ ਜਸਪਤ ਦੋਨੋਂ ਐਮਨਾਬਾਦ ਨਜ਼ਦੀਕ ਸਿਰਸਾ ਦੇ ਸੇਠ ਖੱਤਰੀ ਸੀ। ਇੱਕ ਦਿਨ ਕੁਝ ਸਿੰਘ ਪਿੰਡ ਖੋਖਰ ਦੇ ਗੁਰਦੁਆਰਾ ਰੋੜੀ ਸਾਹਿਬ, ਜੋ ਕਿ ਐਮਨਾਬਾਦ ਦੇ ਨਜ਼ਦੀਕ ਹੈ, ਉੱਥੇ ਅਰਦਾਸ ਤੇ ਇਸ਼ਨਾਨ ਕਰਨ ਲਈ ਆਏ। ਇਹਦੀ ਖਬਰ ਜਸਪਤ ਰਾਏ ਨੂੰ ਲੱਗ ਗਈ। ਉਹਨੇ ਕੁਝ ਸਿਪਾਹੀ ਸਿੰਘਾਂ ਨੂੰ ਭਜਾਉਣ ਲਈ ਭੇਜੇ। ਸਿੰਘਾਂ ਨੇ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਸਾਡਾ ਤੁਹਾਡੇ ਨਾਲ ਕੋਈ ਝਗੜਾ ਨਹੀਂ ਹੈ, ਅਸੀਂ ਸੁਬਾਹ ਇਸ਼ਨਾਨ ਕਰਕੇ ਖੁਦ ਚਲੇ ਜਾਵਾਂਗੇ। ਜਦ ਇਹ ਗੱਲ ਸਿਪਾਹੀਆਂ ਨੇ ਜਾ ਕੇ ਜਸਪਤ ਰਾਏ ਨੂੰ ਦੱਸੀ ਤਾਂ ਜਸਪਤ ਰਾਏ ਆਪਣੇ ਸਿਪਾਹੀਆਂ ਨੂੰ ਲੈ ਕੇ ਹਾਥੀ ਤੇ ਅਸਵਾਰ ਹੋ ਕੇ ਖੋਖਰ ਗੁਰਦੁਆਰਾ ਸਾਹਿਬ ਦੇ ਵੱਲ ਆ ਗਿਆ। ਆ ਕੇ ਸਿੰਘਾਂ ਨੂੰ ਗਾਲਾਂ ਕੱਢਣ ਲੱਗ ਪਿਆ ਕਿ ਤੁਸੀਂ ਹੁਣ ਇੱਥੋਂ ਚਲੇ ਜਾਓ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗੇ। ਇੰਨੇ ਨੂੰ ਸਿਪਾਹੀਆਂ ਤੇ ਸਿੰਘਾਂ ਦੇ ਦਰਮਿਆਨ ਲੜਾਈ ਸ਼ੁਰੂ ਹੋ ਗਈ। ਉਹਨਾਂ ਵਿੱਚ ਇੱਕ ਸਿੰਘ ਨੇ ਮੌਕਾ ਤਾੜ ਕੇ ਹਾਥੀ ਦੀ ਪੂੰਛ ਫੜ ਕੇ ਹਾਥੀ ਉੱਪਰ ਚੜ੍ਹ ਗਿਆ ਤੇ ਕਿਰਪਾਨ ਦੇ ਨਾਲ ਜਸਪਤ ਰਾਏ ਦਾ ਸਿਰ ਕੱਟ ਦਿੱਤਾ ਤੇ ਜਸਪਤ ਰਾਏ ਦਾ ਸਿਰ ਕੱਟਿਆ ਵੇਖ ਕੇ ਸਾਰੇ ਸਿਪਾਹੀ ਐਮਨਾਬਾਦ ਵੱਲ ਨੂੰ ਦੌੜ ਗਏ। ਉਹ ਤੋਂ ਬਾਅਦ ਜਸਪਤ ਰਾਏ ਦੇ ਇੱਕ ਉਸਤਾਦ ਨੇ 500 ਰੁਪਏ ਭੇਟ ਕਰਕੇ ਸਿੰਘਾਂ ਤੋਂ ਜਸਪਤ ਰਾਏ ਦਾ ਸੀਸ ਵਾਪਸ ਲਿਆ। ਇਹਦੀ ਖਬਰ ਜਦ ਲਾਹੌਰ ਲਖਪਤ ਰਾਏ ਨੂੰ ਮਿਲੀ ਤਾਂ ਉਹ ਪਾਗਲ ਹੋ ਉੱਠਿਆ। ਉਹਨੇ ਆਪਣੀ ਪੱਗ ਉਤਾਰ ਕੇ ਯਾਹੀਆ ਖਾਂ ਦੇ ਪੈਰਾਂ ਵਿੱਚ ਰੱਖ ਦਿੱਤੀ। ਯਾਹੀਆ ਖਾਂ ਨੂੰ ਕਿਹਾ ਕਿ ਮੈਨੂੰ ਹੋਰ ਫੌਜ ਦਿੱਤੀ ਜਾਵੇ ਤਾਂ ਕਿ ਮੈਂ ਇਹਨਾਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਵਾਂ। ਉਹਨੇ ਐਲਾਨ ਕੀਤਾ ਕਿ ਇੱਕ ਖੱਤਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਪੈਦਾ ਕੀਤਾ ਸੀ, ਜੋ ਹੁਣ ਖੱਤਰੀ ਲਖਪਤ ਰਾਏ ਇਹ ਧਰਮ ਨੂੰ ਖਤਮ ਕਰੇਗਾ। ਯਾਹੀਆ ਖਾਂ ਤੇ ਦਿੱਲੀ ਦਰਬਾਰ ਨੇ ਪੂਰੀ ਖੁੱਲ੍ਹ ਤੇ ਫੌਜ ਦੇ ਦਿੱਤੀ ਤਾਂ ਜੋ ਸਿੱਖਾਂ ਦਾ ਖੁਰਾ ਖੋਜ ਮਿਟ ਜਾਵੇ। ਜਦ ਉਹਨੇ ਸਿੰਘਾਂ ਤੇ ਹਮਲੇ ਸ਼ੁਰੂ ਕੀਤੇ ਤਾਂ ਸਿੰਘ ਕਾਹਨੂੰਵਾਲ ਦੇ ਜੰਗਲਾਂ ਵਿੱਚ ਜਾ ਛੁਪੇ, ਜੋ ਬਹੁਤ ਖਤਰਨਾਕ ਤੇ ਬਿਆਬਾਨ ਇਲਾਕਾ ਸੀ। ਲਖਪਤ ਰਾਏ ਨੇ ਕੁਝ ਫਰਮਾਨ ਜਾਰੀ ਕੀਤੇ ਜੋ ਸਿੱਖਾਂ ਦੇ ਖਿਲਾਫ ਸੀ, ਜਿਵੇਂ ਗੁੜ ਨੂੰ ਭੇਲੀ ਕਿਹਾ ਜਾਵੇ ਤਾਂ ਜੋ ਗੁੜ ਸ਼ਬਦ ਤੋਂ ਸਿੱਖਾਂ ਦਾ ਧਿਆਨ ਗੁਰੂ ਵੱਲ ਨਾ ਜਾਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੋਥੀ ਕਿਹਾ ਜਾਵੇ। ਉਹਨੇ ਫੌਜ ਲੈ ਕੇ ਕਾਹਨੂੰਵਾਲ ਦੇ ਜੰਗਲਾਂ ਨੂੰ ਘੇਰ ਲਿਆ, ਅੱਗ ਲਗਵਾ ਦਿੱਤੀ। ਉਸ ਅੱਗ ਦੇ ਕਾਰਨ ਸਿੰਘਾਂ ਨੂੰ ਜੰਗਲਾਂ ਦੇ ਵਿੱਚ ਠਹਿਰਨਾ ਮੁਸ਼ਕਲ ਹੋ ਗਿਆ। ਜਦੋਂ ਉਹ ਬਾਹਰ ਆਏ ਤਾਂ ਸਿੰਘਾਂ ਦਾ ਮੁਸਲਮਾਨ ਫੌਜਾਂ ਨਾਲ ਯੁੱਧ ਹੋ ਗਿਆ।
ਇਹ ਜੰਗਲ ਦੇ ਵਿੱਚ ਘੱਟੋ ਘੱਟ 10,000 ਸਿੰਘ ਸ਼ਹੀਦ ਹੋਏ, ਜਿਸ ਨੂੰ ਅਸੀਂ ਛੋਟਾ ਘੱਲੂਘਾਰਾ ਆਖਦੇ ਹਾਂ ਕਾਹਨੂੰਵਾਲ ਦਾ। ਇਹ 1746 ਈਸਵੀ ਵਿੱਚ ਵਾਪਰਿਆ। ਉਸ ਲੜਾਈ ਵਿੱਚ ਜਸਪਤ ਰਾਏ ਦਾ ਪੁੱਤਰ ਹਰਭਜ ਤੇ ਯਾਹੀਆ ਖਾਂ ਦਾ ਪੁੱਤਰ ਨਾਹਰ ਖਾਂ ਤੇ ਉਹਦੇ ਦੋ ਜਰਨੈਲ ਕਰਮ ਬਖਤ ਤੇ ਮਹਿਮੂਦ ਖਾਂ ਵੀ ਮਾਰੇ ਗਏ, ਜਿਸ ਕਰਕੇ ਯਾਹੀਆ ਖਾਂ ਦਾ ਗੁੱਸਾ ਹੋਰ ਵੀ ਵੱਧ ਗਿਆ। ਉਹਦੇ ਘੇਰੇ ਵਿੱਚੋਂ ਕੁਝ ਸਿੰਘ ਬਚ ਕੇ ਮਾਲਵੇ ਦੇ ਇਲਾਕੇ ਵਿੱਚ ਆ ਗਏ। ਉਹ ਮਾਲਵੇ ਦੇ ਪਿੰਡਾਂ ਵਿੱਚ ਲੁਕ ਗਏ, ਜਿੱਥੇ ਮਾਲਵੇ ਦੇ ਲੋਕਾਂ ਨੇ ਉਹਨਾਂ ਦੀ ਸੇਵਾ ਸੰਭਾਲ ਤੇ ਮੱਲ੍ਹਮ ਪੱਟੀ ਕੀਤੀ। ਇਹ ਪਿੰਡ ਘੱਲ, ਮੋਗਾ, ਘੋਲੀਆਂ, ਚੁਬਾਰੇ, ਚੜਿੱਕ, ਖੋਸਾ, ਜੀਰਾ, ਡਰੌਲੀ, ਕੋਟਕਪੂਰਾ, ਗਿੱਦੜ, ਢੁੱਡੀ, ਜੈਤੋ, ਢਿੱਲਵਾਂ ਰੋਡ, ਲੰਡੇ, ਬੱਧਨੀ, ਹਿੰਮਤਪੁਰਾ ਆਦਿਕ ਸੀ। ਇਹਨਾਂ ਵਿੱਚ ਕੁਝ ਬਜ਼ੁਰਗ ਸਰਦਾਰ ਸੀ। ਇਹ ਬੁੱਢਾ ਸਿੰਘ, ਹਰੀ ਸਿੰਘ, ਹਰਦਿੱਤ ਸਿੰਘ, ਭਾਗ ਸਿੰਘ, ਬਾਬਾ ਬਖਤਾ ਸਿੰਘ ਜੀ ਕਰਕੇ ਇਹਦਾ ਨਾਂ ਬੁੱਢਾ ਦਲ ਪੈ ਗਿਆ। ਇਹ ਦਲ ਵਿੱਚ ਕੇਵਲ ਬਜ਼ੁਰਗ ਸੀ। ਇਹ ਸਾਰੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੱਸੇ ਮਾਰਗ ਤੇ ਧਰਮ ਦੀਆਂ ਲੀਹਾਂ ਉੱਤੇ ਚੱਲਣ ਵਾਲੇ ਸੀ। ਇਹ ਸਾਰੇ ਲਗਭਗ 70 ਸਾਲ ਤੋਂ ਉੱਪਰ ਉਮਰ ਦੇ ਸੀ। ਇਹਨਾਂ ਵਿੱਚ ਬਾਬਾ ਬਖਤਾ ਸਿੰਘ ਜੀ ਸੀ, ਜੋ ਕਿ ਢਿੱਲੋਂ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਸੀ। ਇਹ ਢਿੱਲਵਾਂ ਪਿੰਡ ਦੇ ਵਿੱਚ ਰਹਿਣ ਲੱਗ ਪਏ ਜੀ। ਛੋਟੇ ਘੱਲੂਘਾਰੇ ਤੋਂ ਬਾਅਦ ਯਾਹੀਆ ਖਾਂ ਤੇ ਲਖਪਤ ਰਾਏ ਨੇ ਆਪਣੀ ਫੌਜ ਦਾ ਰੁਖ ਮਾਲਵੇ ਵੱਲ ਕੀਤਾ। ਸ਼ੱਕੀ ਪਿੰਡਾਂ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ, ਜਿੱਥੇ ਕਿ ਸਿੰਘਾਂ ਦੇ ਛੁਪੇ ਹੋਣ ਦੀ ਸ਼ੱਕ ਸੀ। ਇਸ ਕਾਰਨ ਬਾਬਾ ਬਖਤਾ ਜੀ ਚੱਲ ਕੇ ਕਰਾੜ ਪਿੰਡ ਵੱਲ ਦੱਖਣ ਵਾਲੇ ਪਾਸੇ ਇੱਕ ਕੋਹ ਦੀ ਦੂਰੀ ਤੇ ਝਿੜੀ ਵਿੱਚ ਆ ਗਏ। ਪਿੰਡ ਕਰਾੜ ਵਾਲਾ ਤੇ ਨੇੜਲੇ ਇਲਾਕੇ ਦੇ ਬਜ਼ੁਰਗਾਂ ਨੇ ਉਸ ਵੇਲੇ ਕੁਵੇਲੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਉਹ ਪਿੰਡ ਦੇ ਲੋਕ ਦਿੰਦੇ ਰਹੇ। ਉਹਨੂੰ ਦੁੱਧ ਪੀਣ ਦੇ ਲਈ ਇੱਕ ਗਾਂ ਵੀ ਭੇਟ ਕੀਤੀ। ਉਸ ਵਕਤ ਪਿੰਡ ਕਰਾੜ ਵਾਲਾ ਦੀ ਆਬਾਦੀ ਮਰਦ ਤੇ ਔਰਤਾਂ ਤਕਰੀਬਨ 30-40 ਸੀ। ਉਸ ਵੇਲੇ ਕਿਸੇ ਮੁਖਬਰ ਨੇ ਮੁਸਲਮਾਨ ਸਿਪਾਹੀਆਂ ਨੂੰ ਜਦੋਂ ਝਿੜੀ ਵਿੱਚ ਬਾਬੇ ਨੂੰ ਗ੍ਰਿਫਤਾਰ ਦੱਸ ਦਿੱਤਾ ਕਿ ਬਾਬਾ ਬਖਤਾ ਜੀ ਇਸ ਝਿੜੀ ਦੇ ਵਿੱਚ ਛੁਪਿਆ ਹੋਇਆ ਹੈ। ਇਸ ਤੇ ਮੁਸਲਮਾਨ ਸਿਪਾਹੀਆਂ ਨੇ ਦਿਨ ਸ਼ਾਮ ਨੂੰ ਘੇਰਾ ਪਾ ਲਿਆ। ਇਸ ਸਥਾਨ ਦੇ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬੇ ਨੂੰ ਗ੍ਰਿਫਤਾਰ ਕਰਨ ਆਏ ਤਾਂ ਉਸ ਸਮੇਂ ਬਾਬਾ ਆਪਣੀ ਗਊ ਦੀ ਧਾਰ ਕੱਢ ਰਿਹਾ ਸੀ। ਕੋਈ ਵੀ ਹਥਿਆਰ ਉਹਦੇ ਕੋਲ ਨਹੀਂ ਸੀ। ਗਊ ਚੋਣ ਵਾਲਾ ਨਿਆਣਾ ਉਹਦੇ ਕੋਲ ਸੀ। ਉਹ ਲੱਤਾਂ ਦੇ ਵਿੱਚੋਂ ਕੱਢ ਕੇ ਬਾਬੇ ਨੇ ਘੁਮਾਉਣਾ ਸ਼ੁਰੂ ਕੀਤਾ ਤੇ ਉਹਦਾ ਨਿਆਣਾ ਇੱਕ ਸਿਪਾਹੀ ਦੀ ਤਲਵਾਰ ਵਿੱਚ ਲਿਪਟ ਗਿਆ। ਝਟਕੇ ਨਾਲ ਬਾਬਾ ਜੀ ਨੇ ਸਿਪਾਹੀ ਦੀ ਤਲਵਾਰ ਖੋਹ ਲਈ। ਲੜਾਈ ਸ਼ੁਰੂ ਹੋ ਗਈ। ਇਸ ਲੜਾਈ ਵਿੱਚ ਕੁਝ ਸਿਪਾਹੀ ਜ਼ਖਮੀ ਹੋ ਗਏ ਤੇ ਇਸ ਲੜਾਈ ਦੇ ਵਿੱਚ ਬਾਬਾ ਜੀ ਸ਼ਹੀਦ ਹੋ ਗਏ। ਇਹ ਹੈ ਗੁਰਦੁਆਰਾ ਸ਼ਹੀਦ ਬਾਬਾ ਬਖਤਾ ਸਿੰਘ ਜੀ ਸ਼ਹੀਦ। ਆਪ ਜੀ ਜੋ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ ਬਾਬਾ ਬਖਸ਼।